ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ ਜੀ? ਹੋਰ ਸਾਰੇ ਠੀਕ ਹੋ? ਅੱਜ ਵੀਡੀਓ ਤੁਹਾਨੂੰ ਪਾਉਣੀ ਆ ਬਾਈ ਆਪਾਂ ਟੋਕਨਾਂ ਬਾਰੇ, ਹਨਾ, ਜਿਹੜੀਆਂ 500 ਚ ਦੋ ਪੱਠਾਂ ਰੱਖੀਆਂ ਸੀਗੀਆਂ ਤੇ ਜਿਹਦੇ ਵਿੱਚ ਇਨਾਮ ਰੱਖਿਆ ਸੀ ਵੀ 500 ਚ ਇੱਕ ਪਰਚੀ, 1000 ਦੀਆਂ ਤਿੰਨ ਪਰਚੀਆਂ ਨੇ। ਤੇ ਉਹਦੇ ਵਿੱਚ ਆਪਾਂ ਆਪਦੇ ਫਾਰਮ ਦੀਆਂ ਦੋ ਸੁਲਤਾਨ ਦੀਆਂ ਪੱਠਾਂ ਰੱਖੀਆਂ ਸੀ ਇਨਾਮ ਦੇ ਵਿੱਚ। ਤੇ ਸੋ ਉਦੋਂ ਮੈਂ ਤੁਹਾਨੂੰ ਕਹਿਣਾ ਹੁੰਦਾ ਵੀ ਦਿਨ ਆ ਜਾਂਦੇ ਹੁੰਦੇ ਆ ਜਦੋਂ ਕੋਈ ਗੱਲਬਾਤ ਕਰਨੀ ਹੋਵੇ, ਪਹਿਲਾਂ ਹੀ ਆਪਾਂ ਕਿਸੇ ਨੂੰ ਜਵਾਬਦੇਹ ਨਹੀਂ ਹੋ ਸਕਦੇ ਗੱਲਾਂ ਨਾਲ, ਕੰਮ ਨਾਲ ਬੰਦਾ ਜਵਾਬਦੇਹ ਹੁੰਦਾ ਹੈ। ਹੁਣ ਬਾਬੇ ਨਾਨਕ ਦੀ ਮਿਹਰ ਨਾਲ ਉਹ ਦਿਨ ਆ ਗਏ ਬਾਈ। ਕੱਲ੍ਹ ਨੂੰ 13 ਤਰੀਕ ਹੈ, ਖੁੱਲ੍ਹੇ ਸੱਦੇ ਆ, ਜਿਹੜੇ ਵੀਰ ਨੇ ਆਉਣਾ ਮੈਨੂੰ ਫੋਨ ਜ਼ਰੂਰ ਕਰੇ, ਹਨਾ, ਉਹੋ ਜਿਹਾ ਪ੍ਰਬੰਧ ਕੀਤਾ ਜਾਂਦਾ ਹੈ। ਤੇ ਬਾਹਰਲਾ ਗੁਰੂ ਘਰ ਸਾਡਾ ਗੁਰੂ ਮਲਾਪਸਰ ਸਾਹਿਬ ਗੁਰਦੁਆਰਾ ਹੈ, ਤੇ ਉੱਥੇ ਆਪਾਂ ਟੋਕਨ ਪਰਚੀਆਂ ਕੱਢਾਂਗੇ, ਜੋ ਵੀ ਸਿਸਟਮ ਆ ਹਨਾ, ਉੱਥੇ ਕਰਨਾਗਾ। ਤੇ ਚਾਹ ਪਾਣੀ ਦਾ ਖੁੱਲ੍ਹਾ ਪ੍ਰਬੰਧ ਕਰਾਂਗੇ, ਰੋਟੀ ਪਾਣੀ ਵੀ ਖੁੱਲ੍ਹੀ ਸੇਵਾ ਚੱਲਣੀ ਆ ਬਾਈ। ਤੇ ਉਹ ਬਾਬੇ ਨਾਨਕ ਦਾ ਲੰਗਰ ਹੈ ਹਨਾ, ਉਹ ਤਾਂ ਮਹਾਰਾਜ ਨੇ ਆਪਾਂ ਨੂੰ ਬਖਸ਼ਿਆ, ਉਹ ਤਾਂ ਚੱਲਣਾ ਹੀ ਚੱਲਣਾ ਹੈ। ਤੇ ਅਗਲੀ ਗੱਲ ਆ ਟੋਕਨਾਂ ਦੀ ਆ, ਪਰਚੀਆਂ ਦੀ ਆ ਵੀਰੇ, ਅੱਜ ਤੇ ਕੱਲ੍ਹ 3 ਵਜੇ ਤੱਕ ਪਾ ਸਕਦੇ ਹੋ, ਉਦੋਂ ਬਾਅਦ ਨਹੀਂ ਆਪਾਂ ਪਾਉਣੀਆਂ। ਤੇ ਕਈ ਵੀਰਾਂ ਨੇ ਉਦੋਂ ਜਦੋਂ ਆਪਾਂ ਪਰਚੀਆਂ ਦਾ ਕੰਮ ਸਟਾਰਟ ਕੀਤਾ ਸੀਗਾ, ਬਥੇਰੇ ਲੋਕ ਕਹਿੰਦੇ ਸੀ ਵੀ ਇਹਨੇ ਤਾਂ ਖਾਈਆ ਕੰਮ ਬਣਾ ਲਿਆ, ਧੌਂਕਾ ਬਣਾ ਲਿਆ। ਮੇਰੇ ਆਪ ਦੇ ਪਿੰਡ ਦੇ ਸੀ ਇੱਕ ਦੋ, ਕਿਉਂਕਿ ਮੈਂ ਹਰ ਇੱਕ ਨੂੰ ਕਹਿੰਦਾ ਹੁੰਦਾ ਵੀ ਗੱਲ ਕਰਨ ਲੱਗੇ ਕਾਹਲੀ ਨਾ ਕਰਿਆ ਕਰੋ। ਜਾਂ ਤਾਂ ਹੁਣ ਕੱਲ੍ਹ 13 ਤਰੀਕ ਸੀ, ਉਦੋਂ ਬਾਅਦ ਤੁਸੀਂ ਗੱਲਾਂ ਕਰਦੇ ਫੇਰ ਤਾਂ ਸਵਾਦ ਆ ਜਾਂਦਾ। ਹੁਣ ਤਾਂ ਇੱਕ ਮੂੰਹ ਤੇ ਚਪੇੜ ਵਾਲੀ ਗੱਲ ਆ ਨਾ, ਫਿਰ ਵੀ ਆਪਣਾ ਜ਼ਮੀਰ ਨਹੀਂ ਮੰਨਦਾ, ਆਪਾਂ ਯਾਰ ਫੇਰ ਵੀ ਆਪਦੇ ਆਪਦੇ ਮਿੱਤਰ ਆ, ਕਾਹਨੂੰ ਚੰਗਾ ਮੰਦਾ ਬੋਲਣਾ ਹਨਾ। ਕਿਉਂਕਿ ਕਿਸੇ ਸਮੇਂ ਆਪਾਂ ਪਿੰਡ ਵਿੱਚ ਕਿਹੋ ਜਿਹੇ ਰਹੇ ਹੁੰਦੇ ਆ, ਕਿਸੇ ਸਮੇਂ ਪਿੰਡ ਵਿੱਚ ਆਪਾਂ ਕਿਹੋ ਜਿਹੇ ਰਹੇ ਹੁੰਦੇ ਆ। ਵੇਲਾ ਬਥੇਰਾ ਚੰਗਾ ਹੁੰਦਾ, ਗੰਜਿਆਂ ਤੋਂ, ਮੋਨਿਆਂ ਤੋਂ ਦਾੜ੍ਹੀ ਕੇਸ ਦਮਾਲਾ ਬੰਨ੍ਹਣ ਮਹਾਰਾਜ ਲਾ ਆਂਦਾ ਹੁੰਦਾ। ਤੇ ਇਹਦੇ ਵਿੱਚ ਦੋ ਪੱਠਾਂ ਸੀ, 30,000 ਰੁਪਿਆ ਕੈਸ਼ ਹੈ, ਜਿਹਨੇ ਪੱਠਾਂ ਨਹੀਂ ਲੈਣੀਆਂ, ਇੱਕ ਪਰਚੀ ਚੱਕੀ ਜਾਣੀ ਹੈ। 500 ਚ ਇੱਕ ਪਰਚੀ ਹੈ, 1000 ਚ ਤਿੰਨ ਪਰਚੀਆਂ ਨੇ। ਤੇ ਬਸ ਲਿਮਟਿਡ ਜੀ ਆਹੀ ਰਹਿ ਗਈਆਂ ਵੀਰੇ, ਚੱਲੀ ਜਾਂਦੀਆਂ। ਇਹਦੇ ਵਿੱਚ ਵੀ ਘੱਟੋ ਘੱਟ ਬਸ ਮੇਰੇ ਹਿਸਾਬ ਨਾਲ 40 ਕੁ ਪਰਚੀਆਂ ਰਹਿ ਗਈਆਂ ਹੋਰ, ਇਦੋਂ ਵੱਧ ਹੈ ਨਹੀਂ ਆ। ਅਗਲੀ ਕਾਪੀ ਆਪਾਂ ਛਪਾਉਂਦੇ ਨਹੀਂ, ਇਹਦੇ ਚਲੋ ਰਹਿ ਗਈਆਂ ਤਾਂ ਵੀ ਕੋਈ ਨਹੀਂ। ਤੇ ਜਿਹੜੇ ਵੀ ਵੀਰ ਨੇ ਪਾਉਣੀਆਂ, ਸ਼ਾਰਟ ਤੁਹਾਨੂੰ ਲਾ ਦੂੰਗਾ ਵਿੱਚ, 9050212075 ਨੰਬਰ ਆ, ਗੱਲ ਕਰ ਸਕਦੇ ਹੋ, ਠੀਕ ਆ। ਜਿਹੜੇ ਇੱਕ ਜਿਹੜੀ ਮੇਨ ਆਪਾਂ ਜਿਹਦੇ ਵਾਸਤੇ ਪੰਗਾ ਲਿਆ ਹੈ, ਜਿਹਦੇ ਵਾਸਤੇ, ਕਾਕੇ ਦਿਖਾ ਕੋਲੇ ਆ ਕੇ, ਆਪਾਂ ਪੰਗਾ ਨਹੀਂ ਕਹਿ ਸਕਦੇ, ਪੰਗਾ ਸੌਰੀ ਸ਼ਬਦ ਬਹੁਤ ਗਲਤ ਵਰਤਿਆ ਮੈਂ, ਇਹ ਪੰਗਾ ਨਹੀਂ ਕਹਿ ਸਕਦੇ ਵੀ ਜਿਹਦੇ ਵਾਸਤੇ ਆਪਾਂ ਉਪਰਾਲਾ ਕੀਤਾ ਇਸ ਕੰਮ ਦਾ। ਵੀ ਪੰਗਾ ਤਾਂ ਲਿਆ ਉਹਨਾਂ ਨਾਲ ਜਿਹੜੇ ਟੋਕਨ ਵਾਲੇ ਬੰਦੇ ਜਿਹੜੇ ਇਸ ਚੋਂ ਕਮਾਈ ਖਾਂਦੇ ਆ, ਪੰਗਾ ਉਹਨਾਂ ਲਈ ਲਿਆ, ਉਹ ਇਹ ਉਸ ਗੱਲ ਤੇ ਪੰਗਾ ਸ਼ਬਦ ਵਰਤਦੇ ਆ। ਪਰ ਜਿਹੜਾ ਮੇਨ ਆਪਾਂ ਉਪਰਾਲਾ ਕੀਤਾ, 30,000 ਤੋਂ ਵੱਧ ਜਿੰਨੇ ਵੀ ਪੈਸੇ ਹੋਣਗੇ ਉਹ ਕਿਸੇ ਲੋੜਵੰਦ ਧੀ ਦੇ ਵਿਆਹ ਤੇ ਲਾਏ ਜਾਣਗੇ ਬਾਈ। ਇਹਦੇ ਵਿੱਚ ਤੁਹਾਡੇ ਪਿੰਡ ਦੀ ਵੀ ਧੀ ਹੋ ਸਕਦੀ ਆ, ਕੋਈ ਹੋਰ ਵੀ ਭੈਣ ਹੋ ਸਕਦੀ ਆ, ਕੋਈ ਮੇਰੇ ਪਿੰਡੋਂ ਵੀ ਹੋ ਸਕਦੀ ਆ, ਕੋਈ ਵੀ ਲੋੜਵੰਦ ਪਰਿਵਾਰ, ਲੋੜਵੰਦ ਪਰਿਵਾਰ ਦੇ ਆਪਾਂ ਲਾਉਣੇ ਆ। ਤੇ ਉਹਦੇ ਲਈ ਜ਼ਰੂਰੀ ਨਹੀਂ ਕੋਈ ਆਪਣੇ ਕੋਲੇ ਸਿੱਧਾ ਆ ਕੇ ਕਹਿ ਦੇ ਵੀ ਹਾਂ ਭਾਈ ਮੈਂ ਲੋੜਵੰਦ ਆ, ਮੇਰੇ ਲਾ ਦਿਓ, ਨਹੀਂ। ਉਹਨਾਂ ਦੇ ਪਿੰਡ ਤੋਂ ਜਿਹੜੇ ਆਪਣੇ ਨਿੱਜੀ ਯਾਰ ਮਿੱਤਰ ਹੋਣਗੇ ਕੋਲੇ, ਉੱਥੇ ਆਪਾਂ ਉਹਦਾ ਕੋਈ ਮਾੜਾ ਮੋਟਾ ਜਿੰਨਾ ਵੀ ਇਹ ਸਰਵਾ ਕਰਾਂਗੇ, ਤਾਂ ਕਿ ਇਹ ਸੰਗਤ ਦਾ ਪੈਸਾ ਚਲੋ ਇਕੱਠਾ ਮੈਂ ਕੀਤਾ, ਮੈਂ ਵੱਡੀ ਆ, ਵਰਤ ਨਹੀਂ ਸਕਦੇ ਆਪਾਂ, ਆਪਣਾ ਉਪਰਾਲਾ ਸਾਰਿਆਂ ਦਾ। ਤੇ ਖੌਰੇ ਇੱਕ ਧੀ ਦੇ ਆ ਨਾ, ਇੱਕ ਭੈਣ ਦੇ ਆਪਾਂ ਕੰਮ ਆ ਸਕੀਏ, ਖੌਰੇ ਦੋ ਧੀਆਂ ਭੈਣਾਂ ਦੇ ਕੰਮ ਆ ਸਕੀਏ, ਆਉਣ ਵਾਲੇ ਟਾਈਮ 'ਚ ਖੌਰੇ ਪੰਜ ਭੈਣਾਂ ਦੇ ਕੰਮ ਆ ਸਕੀਏ, ਹਨਾ। ਤੇ ਅੱਗੇ ਵੀ ਚੱਲਾਂਗੇ, ਤੁਰਦੇ ਰਵਾਂਗੇ ਤੇ ਦਬਦੇ ਨਹੀਂ। ਵਾਹਿਗੁਰੂ ਸੁੱਖ ਰੱਖੇ ਤੇ ਜੁੜੋ ਬਾਈ, ਧੰਨਵਾਦ, ਮਿਲਦੇ ਆਂ, ਜਿਉਂਦੇ ਵਸਦੇ ਰਹੋ।